DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ, ਜਿੱਥੇ ਸ਼ਤਾਬਦੀ ਸਮਾਗਮ ਕਰਵਾਏ ਜਾ ਰਹੇ ਨੇ। ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਉੱਥੇ ਹੀ ਇੱਕ ਜਗ੍ਹਾ ਦੇ ਉੱਪਰ ਜਿੱਥੇ ਪੀਜ਼ਾ ਬਰਗਰ ਦੇ ਲੰਗਰ ਲਗਾਏ ਗਏ ਨੇ, ਉੱਥੇ ਹੀ ਗੋਲ ਗੱਪਿਆਂ ਦਾ ਵੀ ਲੰਗਰ ਲਗਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜੋ ਸੰਗਤਾਂ ਹੈ ਉਹਨਾਂ ਦੇ ਲਈ ਖਾਸ ਪ੍ਰਬੰਧ ਕੀਤੇ ਗਏ ਨੇ, ਜਿੱਥੇ ਲੰਗਰ ਦੇ ਉੱਥੇ ਹੀ ਸਵਾਦ ਅਨੁਸਾਰ ਲੰਗਰ ਵੀ ਲਗਾਏ ਗਏ ਨੇ। ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ, ਗੋਲ ਗੱਪਿਆਂ ਦਾ ਲੰਗਰ ਲਗਾਇਆ ਗਿਆ ਨੇ। ਮੇਰੇ ਨਾਲ ਇੱਥੇ ਮੌਜੂਦ ਨੇ ਸੇਵਾਦਾਰ, ਉਹਨਾਂ ਦੇ ਨਾਲ ਵੀ ਗੱਲ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੱਥੋਂ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ ਇੱਥੇ ਲੰਗਰ ਲਗਾਉਣ ਵਾਸਤੇ?
ਇਹ ਵਾਹਿਗੁਰੂ ਜੀ ਜਿਹੜੀ ਸੰਗਤ ਆ ਨਾ, ਇਹ ਸੇਵਾ ਕਰਨ ਦੇ ਸਾਰੀ ਵੱਖੋ ਵੱਖਰੇ ਪਿੰਡਾਂ ਦੇ ਨੌਜਵਾਨ ਆ ਤੇ ਇਹਨਾਂ ਨੂੰ ਸੇਵਾ ਕਰਦਿਆਂ ਨੂੰ ਅੱਜ ਮੰਨ ਲਓ 25-30 ਸਾਲ ਹੋ ਗਏ ਆ। ਹਰ ਸ਼ਨੀਵਾਰ ਰਾਤ ਨੂੰ ਤੇ ਐਤਵਾਰ ਦਿਨੇ ਜਿਹੜੀ ਚਾਹ ਬਣਦੀ ਆ ਜਾਂ ਨਾਲ ਜੋ ਵੀ ਪਕੌੜੇ ਕੋਈ ਵੀ ਪਦਾਰਥ ਬਣਾਇਆ ਜਾਂਦਾ ਨਾ, ਇਹ ਹਰ ਸ਼ਨੀਵਾਰ ਰਾਤ ਸਾਰੀ ਰਾਤ ਤੇ ਸਾਰਾ ਦਿਨ ਐਤਵਾਰ ਇਹ ਸੰਗਤ ਜਿਹੜੀ ਆ, ਜਿੰਨੇ ਵੀ ਨੌਜਵਾਨ ਆ ਨਾ, ਇਹ ਮੰਨ ਲਓ ਇਕੱਠੇ ਹੋ ਕੇ ਪਿਛਲੀਆਂ 25-30 ਸਾਲਾਂ ਤੋਂ ਇਹ ਸੇਵਾ ਗੁਰੂ ਸਾਹਿਬ ਨੇ ਇਹਨਾਂ ਦੀ ਝੋਲੀ 'ਚ ਪਾਈ ਆ। ਤੇ ਜਿੱਦਾਂ ਇਹ ਸ਼ਤਾਬਦੀ ਸਮਾਗਮ ਆਇਆ ਵਾ 450 ਸਾਲਾ, ਇਹ ਸਾਲ ਬਾਅਦ ਅੱਗੋਂ ਪਿੱਛੋਂ ਜਿਹੜਾ ਸਾਲਾਨਾ ਸਮਾਗਮ ਆ ਨਾ ਗੁਰੂ ਸਾਹਿਬ ਦਾ ਇਹ ਦਿਵਸ, ਇਹ 'ਤੇ ਪੱਕਾ ਲੰਗਰ ਇੱਥੇ ਹਰ ਸਾਲ ਹੁੰਦਾ। ਇੱਕ ਇਹਦੀ ਖਾਸੀਅਤ ਇਹ ਆ ਨੌਜਵਾਨਾਂ ਦੀ ਵੀ ਅਸੀਂ ਸਾਰੇ ਨੌਜਵਾਨਾਂ ਨੇ ਇੱਕ ਜਿਹੜਾ ਮਤਾ ਪਕਾਇਆ, ਸਾਡੇ ਪ੍ਰਧਾਨ ਜੀ ਆ, ਤੇ ਇੱਕ ਤੇ ਅਸੀਂ ਟੋਕਰੀ ਨਹੀਂ ਰੱਖਦੇ। ਤੁਸੀਂ ਵੇਖ ਸਕਦੇ ਚੈਨਲ ਵਾਲੇ ਜੇ, ਸਾਡੀ ਕਿਤੇ ਟੋਕਰੀ ਨਹੀਂ ਹੈਗੀ ਵੀ ਇੱਥੇ ਪੈਸੇ ਪਾ ਕੇ ਜਾਓ ਜੀ ਜਾਂ ਗਰਾਈਆਂ ਦਿਓ ਜੀ। ਦੂਜਾ ਅਸੀਂ ਗੇਟੋਂ ਬਾਹਰ ਕਦੀ ਕਿਸੇ ਕੋਲ ਗਰਾਈ ਲੈਣ ਨਹੀਂ ਗਏ। ਸਾਰਾ ਸਾਲ ਹਰ ਸ਼ਨੀਵਾਰ ਰਾਤ ਤੇ ਹਰ ਐਤਵਾਰ ਦਿਨੇ ਸੇਵਾ ਚੱਲਦੀ ਆ। ਗੁਰੂ ਸਾਹਿਬ ਦਾ ਜਿਹੜਾ ਗੁਰਪੁਰਬ ਆਉਂਦਾ ਵਾ ਗਰਮੀ ਦੇ ਵਿੱਚ, ਉਹ 'ਚ ਵੀ ਮਹਾਰਾਜ ਦੀ ਕਿਰਪਾ ਨਾਲ ਵੱਡਾ ਪ੍ਰੋਗਰਾਮ ਹੁੰਦਾ। ਕੋਈ ਅਸੀਂ ਕਦੀ ਮਤਲਬ ਟੋਕਰੀ ਨਹੀਂ ਰੱਖੀ, ਕਿਸੇ ਨੇ ਸਾਡੇ ਚੋਂ ਅਨਾਊਂਸਮੈਂਟ ਨਹੀਂ ਕੀਤੀ ਵੀ ਸੇਵਾ 'ਚ ਹਿੱਸਾ ਪਾ ਕੇ ਜਾਓ। ਇਹ ਪਿਛਲੀਆਂ 20 ਕੋਈ ਗਰਾਈ ਨਹੀਂ, ਪਿਛਲੀਆਂ 25-30 ਸਾਲਾਂ ਤੋਂ ਇਹ ਸਾਰੇ ਨੌਜਵਾਨ ਆ।
ਸਾਰੇ ਨੌਜਵਾਨ ਮਿਲ ਕੇ
ਇਹ ਸਾਡੇ ਪ੍ਰਧਾਨ ਜੀ, ਇਹ ਪਿਛਲੀਆਂ 30 ਸਾਲਾਂ ਤੋਂ, ਅਜੇ ਇਹਨਾਂ ਦੀ ਉਮਰ ਉਦੋਂ 15 ਕੁ ਸਾਲ ਸੀ ਜਦੋਂ ਦੇ ਇਸ ਕੰਮ 'ਚ ਸੇਵਾ 'ਚ ਲੱਗ ਪਏ ਸੀ। ਗੁਰੂ ਸਾਹਿਬ ਨੇ ਇਹਨਾਂ ਨੂੰ ਆਵਾਜ਼ ਮਾਰ ਕੇ ਸੇਵਾ ਦਿੱਤੀ ਤੇ ਕੋਈ ਅਸੀਂ ਗਰਾਈ ਨਹੀਂ ਕਰਦੇ। ਐਰ ਕੀ ਜਿੰਨਾ ਵੀ ਬਦਾਨਾ ਪਦਾਰਥ ਬਣੇ ਸਾਰੇ ਦੇਸੀ ਘਿਓ 'ਚ ਬਣੇ ਆ, ਕੋਈ ਗਰਾਈ ਨਹੀਂ ਕੀਤੀ, ਕਿਸੇ ਨੂੰ ਟੀਨ ਨਹੀਂ ਲਾਇਆ। ਆਪਣੇ ਆਪ ਹੀ ਪਰਮਾਤਮਾ ਜਿਹੜਾ ਉਹ ਸੰਗਤ ਦੇ ਰੂਪ 'ਚ ਸਾਨੂੰ ਕੋਈ ਨਾ ਕੋਈ ਰਸਤਾ ਆਪੇ ਪਹੁੰਚਾਈ ਜਾਂਦਾ। ਅਸੀਂ ਕੋਈ ਕਿਤੇ ਪ੍ਰਚਾਰ ਕਰਨ ਨਹੀਂ ਗਏ। ਤੇ ਜਿੱਦਾਂ ਵੇਖੋ ਇਹ ਨਾ, ਜਿੱਦਾਂ ਹੁਣ ਅੱਜ ਕੱਲ੍ਹ ਪ੍ਰਚਾਰ ਹੋ ਰਿਹਾ ਵੀ ਦਾਲ ਫੁਲਕਾ ਚਾਹੀਦਾ ਜੀ, ਵੇਖੋ ਆਪਣੇ ਘਰ ਕੋਈ ਰਿਸ਼ਤੇਦਾਰ ਆਉਂਦਾ, ਆਪਾਂ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੇ ਆ ਵੀ ਕੋਈ ਕਸਰ ਨਾ ਰਹਿ ਜੇ ਸੇਵਾ ਲਈ, ਲਾਉਂਦੇ ਆ ਨਾ। ਇਹ ਗੁਰੂ ਸਾਹਿਬ ਦੇ ਘਰ ਆਏ ਸੰਤ ਪ੍ਰਾਹੁਣੇ, ਕੀਰਤਨ ਹੋਇਆ ਰੈਣ ਸਬਾਈ। ਗੁਰੂ ਸਾਹਿਬ ਦੇ ਘਰ ਸਾਧੂਆਂ ਦੇ ਰੂਪ 'ਚ ਸੰਗਤ ਆਈ ਆ। ਸਾਡਾ ਫਰਜ਼ ਆ 36 ਪ੍ਰਕਾਰ ਦੇ ਪਦਾਰਥ ਬਣਾ ਕੇ ਉਹਨਾਂ ਦੇ ਭੇਟਾ ਕਰਨੀ।
ਮਤਲਬ ਜਿਹਦਾ ਜੀ ਕਰਦਾ ਉਹ ਜੋ ਜੀ ਕਰਦਾ ਉਹ ਛਕੇ, ਜਿਹਦਾ ਜੋ ਜੀ ਕਰਦਾ ਨਹੀਂ ਛਕਣਾ ਕੋਈ ਗੱਲ ਨਹੀਂ, ਦਾਲ ਫੁਲਕਾ ਖਾ ਲੇ। ਪਰ ਸਾਡਾ ਫਰਜ਼ ਆ ਸਾਰੇ ਸੇਵਾਦਾਰਾਂ ਦਾ ਵੀ 36 ਪ੍ਰਕਾਰ ਦੇ ਪਦਾਰਥ ਬਣਾ ਕੇ ਨਾ ਵੇਖੋ, ਫਿਰ ਸਾਡਾ ਅਜੇ ਬਾਕੀਆਂ ਥਾਵਾਂ 'ਤੇ ਹਲਵਾਈ ਲੱਗੇ ਹੋਣਗੇ, ਹੋ ਸਕਦਾ ਕੋਈ ਨਸ਼ੇ ਦੀ ਵਰਤੋਂ ਕਰਦੇ ਹੋਣਗੇ। ਸਾਡਾ ਕੋਈ ਨੌਜਵਾਨ ਕੋਈ ਬੀੜਾ ਤਮਾਕੂ, ਕੋਈ ਸ਼ਰਾਬ ਸਿਗਰਟ ਸਾਡੇ 'ਚੋਂ ਕੋਈ ਨਹੀਂ ਪੀਂਦਾ, ਆਪ ਚੀਜ਼ ਤਿਆਰ ਕਰਦੇ ਆ, ਕੋਈ ਸਾਡੇ 'ਚ ਹਲਵਾਈ ਨਹੀਂ ਹੈਗਾ। ਸਾਰੇ ਕਾਰੋਬਾਰ ਵਾਲੇ ਨੌਜਵਾਨ ਸਾਰੇ ਕਿਸਾਨਾਂ ਦੇ ਪੁੱਤ ਆ ਇਹ ਸਾਰੇ ਹੀ, ਕੋਈ ਇਹਨਾਂ ਦੇ ਵਿੱਚੋਂ ਹਲਵਾਈ ਨਹੀਂ, ਆਪ ਵਰਤਾਉਂਦਾ, ਆਪ ਤਿਆਰ ਕਰਨ ਦਾ। ਤੁਸੀਂ ਖਾ ਕੇ ਛਕ ਕੇ ਵੇਖ ਲਓ, ਕੋਈ ਕੈਮੀਕਲ ਨਹੀਂ, ਸ਼ੁੱਧ ਚੀਜ਼ ਤਿਆਰ ਕਰਨਾ। ਸਾਰਾ ਪਦਾਰਥ ਐਤਕੀ ਦੇਸੀ ਘਿਓ ਦੇ ਵਿੱਚ ਤਿਆਰ ਕੀਤਾ, ਜਿੰਨਾ ਵੀ ਬਦਾਨਾ ਨਿਕਲਿਆ ਨਾ, ਜਿੰਨਾ ਵੀ ਸਾਰਾ ਦੇਸੀ ਘਿਓ ਦੇ ਵਿੱਚ। ਤੇ ਖਾਸੀਅਤ ਇਹ ਉਹਦੇ ਵੇਖੋ ਕਲਾ ਵਰਤਦੀ ਆ, ਪਰਮਾਤਮਾ ਦੀ ਕੋਈ ਗਰਾਈ ਨਹੀਂ, ਕਿਸੇ ਕੋ ਮੰਗਣ ਨਹੀਂ ਜਾਈਦਾ। ਲੱਖਾਂ ਰੁਪਈਆਂ ਦਾ ਖਰਚਾ ਆਪ ਸੰਗਤਾਂ ਰਸਦਾਂ ਦੇ ਦੇ ਜਾਂਦੀਆਂ। ਤੇ ਆ ਤੁਹਾਡੇ ਸਾਹਮਣੇ ਸੰਗਤਾਂ ਜਿਹੜਾ ਪਿਆਰ ਆ, ਉਹ ਪਕੌੜੇ ਵਰਤਣ ਦਾ ਆ, ਬਦਾਨਾ ਦੇਸੀ ਘਿਓ ਦਾ ਇੱਕ ਬੰਨਿਆ। ਇਹ ਗੋਲ ਗੱਪਿਆਂ ਦਾ ਕੀ ਮਤਲਬ ਆ? ਵੇਖੋ ਡਾਕਟਰ ਕੋਲ ਵੀ ਜਾਈਏ ਨਾ, ਅੱਜ ਕੱਲ੍ਹ ਆਯੁਰਵੇਦ ਨੂੰ ਕਿੱਡੀ ਮਹਾਨਤਾ ਦਿੱਤੀ ਜਾਂਦੀ, ਉਹ ਵੀ ਆਂਦਾ ਜਿਹੜੇ ਤੇਰੇ ਮੰਨ ਲਓ ਤੁਹਾਡੇ ਕੋਈ ਪੇਟ 'ਚ ਨੁਕਸ, ਤੁਸੀਂ ਪੂਦਨਾ ਲਓ, ਪੂਦਨਾ ਲੈ ਕੇ ਲੂਣ ਮਿਰਚ ਪਾ ਕੇ ਉਹ ਤੁਹਾਡਾ ਸਹੀ ਹੋ ਜਾਊਗਾ। ਇਹ ਇੱਕ ਦਵਾਈ ਆ, ਇਹਦੇ ਵਿੱਚ ਪੂਦਨਾ, ਇਹਦੇ ਵਿੱਚ ਇਮਲੀ, ਕੀ ਇਹ 'ਚ ਕੋਈ ਮਾੜੀ ਚੀਜ਼ ਨਹੀਂ ਪਾਈ ਗਈ। ਜੇ ਸੰਗਤ ਆਈ ਆ ਤੇ ਵੇਖੋ ਕਿੱਡੇ ਪਿਆਰ ਨਾਲ ਛਕਣ ਦਈ ਆ। ਕਿਸੇ ਵੇਲੇ ਆਪਣੇ ਕੋਲ ਪਾਣੀ ਦੀ ਵਾਧ ਘਾਟ ਹੋ ਜਾਂਦੀ, ਛਕਣਗੇ, ਇਹ 'ਚ ਕੋਈ ਮਾੜੀ ਗੱਲ ਨਹੀਂ ਗੀ। ਤੇ ਨਾਲੇ ਸੰਗਤ ਵੇਖੋ ਕਿੱਡੇ ਪਿਆਰ ਨਾਲ ਛਕਣ ਦੀ। ਇਹ ਪ੍ਰਧਾਨ ਜੀ ਨੇ ਸਾਡੇ ਤੁਹਾਡੇ ਸਾਹਮਣੇ, ਬਾਕੀ ਇਹਨਾਂ ਨਾਲ ਤੁਸੀਂ।
ਕਿੰਨੇ ਦਿਨ ਤੱਕ ਇਹ ਲੰਗਰ ਜਾਰੀ ਰਹੇਗਾ?
ਇਹ 12 ਤਰੀਕ ਤੋਂ ਚਾਲੂ ਆ ਤੇ 18 ਤਰੀਕ ਤਾਈਂ ਚੱਲੇਗਾ।
ਅੱਜ ਸ਼ਾਮ ਤੱਕ ਇਹ ਲੰਗਰ ਇੱਦਾਂ ਹੀ ਚੱਲੇਗਾ?
ਹਾਂਜੀ, ਰਾਤ 2 ਵਜੇ ਤੱਕ, ਜਦੋਂ ਕੀਰਤਨ ਦੀ ਸਮਾਪਤੀ ਹੋਊਗੀ ਉਦੋਂ ਤੱਕ ਚੱਲੂਗਾ।
ਤਾਂ ਦੱਸਦੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ, ਉੱਥੇ ਹੀ ਨੌਜਵਾਨਾਂ ਨੂੰ ਪ੍ਰੇਰਿਤ ਵੀ ਕੀਤਾ ਜਾ ਰਿਹਾ ਹੈ। ਜੋ ਸੰਗਤਾਂ ਆ ਰਹੀਆਂ ਨੇ, ਉਹਨਾਂ ਦੀ ਸਿਹਤ ਦਾ ਵੀ ਖਾਸ ਧਿਆਨ ਰੱਖਿਆ ਜਾ ਰਿਹਾ। ਕੈਮਰਾਮੈਨ ਨਵੀਨ ਦੇ ਨਾਲ ਮੈਂ ਹਰਮਨਜੀਤ ਕੌਰ, DainikSavera TV, ਸ਼੍ਰੀ ਗੋਇੰਦਵਾਲ ਸਾਹਿਬ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।